ਅਸੀਂ ਪੀਯੂ ਯੂਨੀਵਰਸਿਟੀ ਵਾਸਤੇ ਅਕਾਲੀ ਦਲ ਵਾਰਸ ਪੰਜਾਬ ਵੱਡੇ ਪੱਧਰ ਤੇ ਸੰਘਰਸ਼ ਕਰਾਂਗੇ। ਮੋਦੀ ਨੂੰ ਮੋਦੀ ਨੂੰ
ਕੀ ਕਹਿ ਰਹੇ, ਕੀ
ਜਿਹੜੀ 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 ਇਹਨਾਂ ਦੀ ਕੱਟੜਤਾ ਨਾ, ਕੱਟੜਤਾ ਪੰਜਾਬ ਦਾ ਕਲਚਰ ਨਹੀਂ ਗੀ। ਕੱਟੜਤਾ
ਕੱਟੜਤਾ ਕਿਧਰੋਂ ਆ ਗਈ?
ਨਾ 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 ਭਾਜੀ,
ਕੱਟੜਤਾ ਕਿਧਰੋਂ ਆ ਗਈ? ਅਸੀਂ ਕੱਟੜਤਾ ਦਾ ਕਿਹੜਾ ਸਵਾਲ ਕੀਤਾ ਜਿਹੜਾ ਇਹ ਕਹਿ ਰਿਹਾ ਕਿ ਕੱਟੜਤਾ ਹੈ?
ਜਿਹੜੀ ਇਹਨਾਂ ਪਿੰਡਾਂ ਦੀ ਗੱਲ ਕੀਤੀ, ਜਿਹੜੀ ਇਹਨਾਂ ਪਿੰਡਾਂ ਦੀ ਗੱਲ ਕੀਤੀ, ਮੈਂ ਦੱਸ ਦਿੰਦਾ ਜੀ, ਮੇਰਾ ਖਡੂਰ
ਸਾਹਿਬ, ਆਪਾਂ ਆਪਾਂ ਤੁਸੀਂ ਤੁਸੀਂ ਸਿਆਣੇ ਹੋ,
ਪਹਿਲਾਂ ਪਿੰਡਾਂ ਦੇ ਨਾਮ।
ਮੈਂ ਕਿਹਾ ਪਿੰਡਾਂ ਦੇ ਨਾਮ ਸੁਣ ਲਓ, ਗੋਇੰਦਵਾਲ ਤੋਂ ਸ਼ੁਰੂ ਹੋ ਜਾਓ।
ਇੱਧਰ ਯਾਰ ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ। ਆ ਪਿੰਡਾਂ, ਉਹ ਗੱਲ ਸੁਣੋ ਯਾਰ, ਗੱਲ ਸੁਣੋ। ਤੁਸੀਂ ਤੁਸੀਂ ਪਿੰਡਾਂ ਦੀ ਗੱਲ ਕੀਤੀ ਸੀ, ਪਿੰਡਾਂ ਪਿੰਡਾਂ ਦੇ ਨਾਮ ਆਉਣ ਲੱਗੇ, ਸੁਣ ਲਿਓ।
ਮੈਂ ਪਿੰਡਾਂ ਦੇ ਨਾਮ ਦੱਸ ਦਿੰਦਾ ਜੀ, ਜੋ ਆਪਾਂ ਗੋਇੰਦਵਾਲ ਤੋਂ ਸ਼ੁਰੂ ਹੋ ਜਾਏ, ਜੌਲ, ਭੈਲ, ਮੜੜ। ਭਾਜੀ ਮੈਂ ਤਰਨ, ਤੁਸੀਂ ਪਿੰਡਾਂ ਦੀ ਗੱਲ ਕੀਤੀ, ਜਿਹੜੇ ਹਲਕਾ ਤਰਨਤਾਰਨ ਦੀ ਪੈਂਦਾ ਜੀ, ਇਹ ਗੱਲ ਨਹੀਂ ਹੈਗੀ, ਇਹ ਗੱਲ ਨਹੀਂ ਹੈਗੀ। ਤੁਸੀਂ ਇੱਕ ਮਿੰਟ, ਤੁਸੀਂ ਹੜ੍ਹ ਪ੍ਰਭਾਵਿਤ ਪਿੰਡਾਂ ਦੀ ਗੱਲ ਕੀਤੀ ਸੀ, ਹੜ੍ਹ ਪ੍ਰਭਾਵਿਤ, ਹੜ੍ਹ ਪ੍ਰਭਾਵਿਤ ਪਿੰਡਾਂ ਦੀ ਗੱਲ ਕੀਤੀ ਤੁਸੀਂ।
ਸੰਧੂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਆ ਆ ਇਲੈਕਸ਼ਨ ਦੇ ਵਿੱਚ ਮੈਂ ਤਾਂ ਸਿਰਫ ਆਮ ਆਦਮੀ ਨੂੰ ਪੁੱਛਦਾ, ਮੈਨੂੰ ਤੁਸੀਂ ਕੈਂਡੀਡੇਟ ਤੇ ਦੱਸੋ ਵੀ ਤੁਹਾਡੇ ਦਰੀਆਂ ਝਾੜਨ ਵਾਲੇ, ਪੋਸਟਰ ਲਾਉਣ ਵਾਲੇ ਕੈਂਡੀਡੇਟ ਤੁਸੀਂ ਕਿਉਂ ਨਹੀਂ ਲਿਆਉਂਦੇ?
ਛੇਤੀ ਜਰਾ, ਛੇਤੀ, ਠੀਕ ਹੈ,
ਰਾਜ ਸਭਾ 'ਚ ਭੇਜ ਰਹੇ ਹੁਣ ਧਨਾੜ ਬੰਦਾ, ਇੱਥੇ ਲਿਆਣਾ ਹੋਵੇ ਧਨਾੜ ਬੰਦਾ, ਉੱਥੇ ਜਦੋਂ ਰਾਜਾ ਵੜਿੰਗ ਦੇ ਖਿਲਾਫ ਲੜਾਉਣਾ ਉਹਦੀ ਵਾਈਫ ਦੇ ਬਾਹਰ ਧਨਾੜ ਬੰਦਾ। ਕਿਉਂ ਤੁਹਾਡੀ ਪਾਰਟੀਆਂ 'ਚ ਬੰਦੇ ਖਤਮ ਹੋ ਗਏ ਆ? ਇਹ ਕੀ ਕਹਿੰਦੇ ਸੀ? ਪਿੰਡਾਂ ਤੋਂ ਪੁੱਛ ਕੇ ਸਾਡੀ ਪਾਰਟੀ ਚੱਲੂਗੀ। ਕਿਹੜੇ ਪਿੰਡਾਂ ਤੋਂ ਪੁੱਛ ਕੇ ਚੱਲਦੀ ਆ? ਆ ਬੀਬੀਆਂ ਆ ਜਾਂਦੀਆਂ ਨੇ, ਇਹਨਾਂ ਨੂੰ ਪੁੱਛੋ ਹਜ਼ਾਰ ਕਦੋਂ ਦੇਣਾ, ਪੁੱਛੋ ਪੁੱਛੋ।
ਆ ਬੀਬੀਆਂ ਹਜ਼ਾਰ ਰੁਪਈਆ, ਹਜ਼ਾਰ ਰੁਪਈਆ।
ਅਸੀਂ ਦੇ ਮੈਂ ਇੱਕ ਮਿੰਟ, ਮੇਰੀ ਗੱਲ ਸੁਣੋ। ਇੱਕ ਮੈਂ ਮੰਨੇ ਵੀਰ ਨੂੰ ਪੁੱਛਾਂ, ਮੈਂ ਵੀ
ਮਿਲਿਆ ਇਹਨੂੰ ਪੁੱਛੋ ਤੇ ਸਹੀ ਮੇਰੀ ਭੈਣ।
ਪਹਿਲਾਂ ਤਾਂ ਮੈਂ ਪਹਿਲਾਂ ਤਾਂ ਮੈਂ ਵੀਰ ਨੂੰ ਇਹ ਪੁੱਛਾਂ, ਪਹਿਲਾਂ ਤਾਂ ਮੈਂ
ਚਾਰ ਚਾਰ ਸਾਲ ਇਹਨਾਂ ਨੂੰ ਪੈਸੇ ਮਿਲੇ ਹੀ ਨਹੀਂ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਜਿਹੜੇ ਮੇਰੇ ਮੁੱਦੇ ਮੈਂ ਦੱਸ।
ਮੁੱਦਾ ਮੁੱਦਾ ਕੀ ਹੈ?